ਬੀਤੀ ਰਾਤ ਸਾਜਣਪੁਰ ਦੇ ਪਿੰਡ ਮੱਟੀ ਨੇੜੇ ਵਿਖੇ ਗਏ ਤਿੰਨ ਸ਼ੱਕੀ ਜੰਮੂ ਕਸ਼ਮੀਰ ਤੋਂ ਰਾਵੀ ਦਰਿਆ ਰਾਹੀਂ ਪੰਜਾਬ 'ਚ ਦਾਖਲ ਹੋ ਰਹੇ ਸੀ ਸ਼ੱਕੀ ਵਿਅਕਤੀ ਪਿੰਡ ਦੇ ਲੋਕਾਂ ਨੇ ਪੁਲਿਸ ਨੂੰ ਇਸ ਸਬੰਧੀ ਦਿੱਤੀ ਜਾਣਕਾਰੀ ਪੁਲਿਸ ਨੇ ਰਾਤ ਸਮੇਂ ਚਲਾਇਆ ਸਰਚ ਅਭਿਆਨ ਲੋਕਾਂ ਨੂੰ ਸੂਚਿਤ ਰਹਿੰਦੇ ਦਿੱਤੀ ਚੇਤਾਵਨੀ ਇਹ ਖੰਡਾ ਬੀਟੀਵੀ ਲਈ ਵਰਨਪੁਰੀ ਦੀ ਵਿਸ਼ੇਸ਼ ਰਿਪੋਰਟ ਕੀ ਨਾ ਆਇਆ ਬਲ ਸੋਰਗਮਾਰ ਜੀ ਪਿੰਡ ਕਰੋ ਜੀ ਪਿੰਡ ਮੱਟੀ ਕੀ ਗੱਲਬਾਤ ਹੋ ਜਿਹੜੇ ਸਸਪੈਕਟਿਡ ਦੇਖ ਕੇ ਪਿੰਡ ਗੱਲ ਜੀ ਇਦਾਂ ਕੀ ਆਪਾਂ ਰਾਵੀਦ ਰਹਿ ਜਾਏ ਗਦੇ ਸੀ ਨਾ ਹਣਾ ਉੱਥੇ ਸਾਡੇ ਚਾਚੇ ਦੀ ਕੁੜੀ ਰਹਿੰਦੀ ਹੈ ਤੇ ਉਹਨਾਂ ਨੇ ਸਾਨੂੰ ਇਸ਼ਾਰਾ ਮਾਰਿਆ ਕਿ ਉਧਰੋਂ ਤਿੰਨ ਬੰਦੇ ਟੱਪੇ ਗਦੇ ਆ ਤੇ ਜਾ ਕੇ ਨਾ ਪੁੱਛੋ ਉਹਨਾਂ ਨੂੰ ਕਿ ਕੌਣ ਆਇਆ ਕਿੱਧਰੋਂ ਆਇਓ ਤਾਂ ਆਪਾਂ ਜਿੱਦਾਂ ਉਹਨਾਂ ਕੋਲ ਗਏ ਤਾਂ ਉਹਨਾਂ ਨੂੰ ਪੁੱਛਿਆ ਕਿ ਹਾਂਜੀ ਭਾਈ ਕਿੱਥੋਂ ਆਇਓ ਤੇ ਕਹਿੰਦੇ ਪੱਲੋ ਲੁਧਿਆਣੇ ਤੋਂ ਆਇਓ ਮੈਂ ਲੁਧਿਆਣੇ ਤੋਂ ਕਿੱਥੋਂ ਭਾਈ ਕਹਿੰਦੇ ਨਹੀਂ ਆਪਾਂ ਕੁਠੂਏ ਤੋਂ ਆਏ ਹਾਂ ਮੈਂ ਕੁਠੂਏ ਦੱਸ ਤੇ ਜਿਹੜੇ ਦੋ ਮੁੰਡੇ ਸੀ ਮਾ ਮੰਡੇ ਮੰਡੇ ਉਹਨਾਂ ਨੇ ਜੀਂਟ ਪਾਇਦੀ T-shirt ਪਾਇਦੀ ਇੱਕ 6 ਫੁੱਟ ਆਈ ਮੰਦਾ ਉੱਚਾ ਸੀ ਸਰੀਰ ਉਹ ਵੀ ਠੀਕ ਹੀ ਸੀ ਤੇ ਉਹਦੀ ਦਾੜੀ ਹਲਕੇ ਰਗੀ ਦੋਨਾਂ ਨੇ ਛੱਟਾ ਕੁਰਤਾ ਵਿਆਮਾ ਪਾਇਦਾ ਸੀ ਉਹ ਕੁਛ ਨਹੀਂ ਬੋਲਿਆ ਉਹਨੇ ਕੁਛ ਨਹੀਂ ਬੋਲ ਜਿਹੜੇ ਦੋ ਹੀ ਉਹ ਕਹਿੰਦੇ ਕਿ ਸਾਡੇ ਉਸਤਾਦ ਨੂੰ ਅੱਗੇ ਦੇ ਕੇ ਛੱਡ ਆਓ ਤੇ ਇਹਨੂੰ ਮੈਂ ਕਿਹਾ ਕਿ ਚੱਲ ਇਹਨੂੰ ਛੱਡਣਿਆ ਉਹਨਾਂ ਨੇ ਬੈਗ ਹੀ ਚੱਕੇ ਦਾ ਬਲੈਕ ਲਦਾ ਆਰਮੀ ਕਲਰ ਦਾ ਤੇ ਉਹ ਚੱਕਣ ਲੱਗੇ ਤੇ ਉਹਨਾਂ ਵਿੱਚੋਂ ਟੰਨ ਦੀ ਆਵਾਜ਼ ਆਈ ਕਰਨ ਕੇ ਕਰਦਾ ਇਹ ਬੈਗ ਤਾਂ ਆਪਾਂ ਡਰ ਗਏ ਮੈਨੂੰ ਪਤਾ ਨਹੀਂ ਕੌਣ ਹੋਣੇ ਹਨਾ ਇਦਾਂ ਮੈਂ ਮੈਨੂੰ ਕਿਹਾ ਮੈਂ ਇਸ਼ਾਰਾ ਮਨੇ ਮੈਂ ਚੱਲ ਚੱਲਦੀ ਆ ਮਾਨਾ ਮਾਰਨੇ ਇਹਨੇ ਕਿਹਾ ਕਿ ਚੱਲ ਚੱਲੀਏ ਆਪਾਂ ਨਾ ਕਰੋ ਪੁੱਛ ਗਏ ਨੇ ਆ ਆਪਾਂ ਘਰੇ ਚੱਲ ਗਏ ਤੇ ਫਿਰ ਮੈਨੂੰ ਕਿਹਾ ਮੈਂ ਯਾਰ ਪਿੱਛਾ ਕਰਨਿਆਂ ਦਾ ਕੀ ਪਤਾ ਕੋਣਾ ਕੋਣ ਨਹੀਂ ਤਾਂ ਆਪਾਂ ਜਿੱਦਾਂ ਦੇ ਮਗਰ ਗਏ ਤੇ ਨਾਲ ਹੀ ਢੇੜੀ ਤੇ ਉਧਰ ਨਾਲ ਜਿਹੜਾ ਜੜ ਬੂਟ ਬੜਾ ਜੰਗਲ ਚੋਂ ਬੜਾ ਸਾਡੇ ਤੇ ਉਹਨਾਂ ਮਗਰ ਗਏ ਆਪਾਂ ਦੇ ਉਹ ਨਾਲ ਹੀ ਨਾ ਬਹੁਤ ਜੰਗਲ ਚ ਵੜ ਗਏ ਤਾਂ ਆਪਾਂ ਘਰ ਕਿਤੇ ਬੂਟੇ ਚੜ੍ਹ ਕੇ ਦੇਖਣ ਲੱਗੇ ਕਿ ਕਿੱਧਰ ਨੂੰ ਉੱਪਰ ਜਾਂਦੇ ਕਿੱਧਰ ਜਾਂਦੇ ਪਰ ਉਹ ਲੱਭੇ ਨਹੀਂ ਦੁਬਾਰੇ ਫਿਰ ਆ ਗਏ ਆਪਾਂ ਸਰਪੰਚਾ ਨੂੰ ਦੱਸਿਆ ਨਾਲ ਤੇ ਜਿਹੜੇ ਪੈਸ ਕੋਲੇ ਯਾਰ ਪੁੱ ਫਿਰ ਉਹਨੇ ਅਗੇ ਆਫਸਰਾਂ ਨੂੰ ਕੀਤਾ ਫੋਨ ਫਿਰ ਉਹ ਆਗੇ ਫਿਰ ਰਾਤ ਨੂੰ ਇਹਨੇ ਸਾਰਾ ਸਰਚ ਕੀਤਾ ਇੱਥੇ ਤੇ ਫਿਰ ਉਹਨਾਂ ਪੂਰਾ ਏਰੀਆ ਕੀਤਾ ਉਹਨਾਂ ਨਾਲ ਚਲਾਈ ਕੱਦੀ ਸਰਚਿੰਗ ਸਾਡੇ ਪਿੰਡ ਦੇ ਤਾਂ ਇਹ ਤਾਂ ਇਹ ਹੀ ਜਾਣਦੇ ਆ ਕਿ ਸਾਡੇ ਸਾਡੇ ਪਿੰਡ ਦਾ ਕਿ ਜੋ ਵੀ ਜਦੋਂ ਬੱਚੇ ਕੋਈ ਬਾਹਰ ਘੁੰਮਦੇ ਆ ਇਹ ਸਾਰੇ ਠੀਕ ਠਾਕ ਰਹਿਣ ਕਿਤੇ ਏਦਾਂ ਹੀ ਕੋਈ ਗੱਲਬਾਤ ਹੋਵੇ ਤਾਂ ਪੁਰਨ ਤਾਂ ਸਾਨੂੰ ਫੋਨ ਕਰਨਾ ਸਰਪੰਚਾ ਨੂੰ ਦੱਸਣਾ ਬਸ ਆਹੀ ਜਾਣਦੇ ਆ ਜੀ ਇਹ ਹਾਂਜੀ ਹਾਂਜੀ ਚੱਲੇਗਾ ਦੀ ਸਰਚਿੰਗ ਅਰੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰਜਿੰਦਰ ਜੀ ਪਿੰਡ ਕਿਹੜਾ ਮੱਟੀਕੋਟ ਕੀ ਗੱਲਬਾਤ ਹੋਈ ਗੱਲਬਾਤ ਆਪਾਂ ਦਰਿਆ ਨਾਲ ਆਣ ਗਏ ਸੀ ਸਰ ਤੇ ਉੱਤੇ ਸਾਡਾ ਘਰ ਹੈ ਮੈਂ ਉਹਨਾਂ ਤੋਂ ਗਿਆ ਤੇ ਜੰਮੂ ਕਸ਼ਮੀਰ ਵਾਲੋ ਤਿੰਨ ਬੰਦੇ ਇੱਧਰੋਂ ਆਏ ਕਰਦੇ ਹੀ ਪੰਜਾਬ ਵਾਲੋਂ ਤੇ ਮੈਂ ਉਹਨਾਂ ਨੂੰ ਪੁੱਛਿਆ ਕੀ ਤੁਸੀਂ ਕਿੱਥੋਂ ਆਇਆ ਕਹਿੰਦੇ ਜੰਮੂ ਕਸ਼ਮੀਰ ਤੋਂ ਆਇਆ ਲੁਧਿਆਣਾ ਤੋਂ ਆ ਜਾਂਦਾ ਕਿ ਲੁਧਿਆਣਾ ਕਿੱਥੇ ਫਿਰ ਕਹਿੰਦੇ ਕਟੂਆ ਤੋਂ ਆਇਆ ਕਹਿੰਦੇ ਮੈਂ ਕਿਹਾ ਕਟੂਆ ਦੱਸੋ ਸਾਡੀ ਰਿਸ਼ਤੇਦਾਰੀ ਵੀ ਆ ਮੈਂ ਕਿਹਾ ਉੱਥੇ ਫਿਰ ਕਹਿੰਦੇ ਮੱਟੀ ਤੋਂ ਮੈਂ ਕਿਹਾ ਮੱਟੀ ਮੇਰਾ ਪਿੰਡ ਹੈ ਜਾਣਾ ਕਿਥੇ ਨਹੀਂ ਦੱਸੋ ਮੈਨੂੰ ਫਿਰ ਕਹਿੰਦੇ ਸਾਡੀ ਗੱਡੀ ਥੱਲੇ ਲੱਗ ਗਿਆ ਸਾਨੂੰ ਛੱਡ ਕੇ ਆ ਮੈਂ ਕਿਹਾ ਬੈਠੋ ਮੈਂ ਇਹਨਾਂ ਨੂੰ ਬਿਠਾਣ ਲੱਗਾ ਕਿ ਉਹਨਾਂ ਦਾ ਬੈਗ ਬੜਾ ਭਰਾ ਸੀ ਆਰਮੀ ਵਾਲਾ ਤੇ ਉਹ ਉਹ ਗੈਂਦੇ ਮੈਨੂੰ ਛੱਡ ਕੇ ਆ ਮ ਬਠਾਨ ਲੱਗਾ ਬੈਗ ਬੜਾ ਭਰਿਆ ਜੀ ਫਿਰ ਮੈਂ ਕਿਹਾ ਨਹੀਂ ਮੈਂ ਘਰੋਂ ਪੁੱਛ ਗਿਆ ਨਾ ਇਹ ਵਿੱਚ ਬੈਗ ਦੇ ਕੀ ਲੱਗਦਾ ਕੀ ਹੋਣਾ ਬੈਗ ਮਤਲਬ ਕਿ ਲੋਹਾ ਟੰਗ ਟੰਕੰਦੀ ਆਵਾਜ਼ ਆਈ ਹਾਂਜੀ ਹਾਂਜੀ ਭਾਰਾ ਸਮਾਨ ਹੀ ਦੋ ਬੰਦੇ ਨੇ ਚੁੱਕਿਆਦਾ ਸੀ ਬੈਗ ਹਾਂਜੀ ਤੇ ਫਿਰ ਮੈਂ ਘਰ ਆ ਗਿਆ ਫਿਰ ਮੇਰੀ ਭੈਣ ਤੇ ਮੈਂ ਮੈਂ ਤੇ ਗਿਆ ਤੇ ਪਿੱਛੇ ਉਹਨਾਂ ਦੇ ਫਿਰ ਮੈਂ ਥੋੜੀ ਦੇਰ ਅੱਗੇ ਅੱਗੇ ਤੱਕ ਗਿਆ ਨਾ ਫਿਰ ਉਹ ਗਾਇਬ ਹੋ ਗਏ ਤੇ ਫਿਰ ਮੈਨੂੰ ਲੱਭੇ ਨਹੀਂ ਫਿਰ ਮੈਂ ਕੱਲਾ ਗਿਆ ਨਹੀਂ ਉਹਨਾਂ ਨੇ ਮੱਜ ਚਲੋ ਸੋਚੇ ਕਿਤਾ ਪੁਲਿਸ ਹਾਂਜੀ ਹਾਂਜੀ ਸਰਪੰਚ ਨੂੰ ਕੀਤਾ ਫਿਰ ਇਹਨਾਂ ਪੈਸਕੋ ਵਾਲਿਆਂ ਨੂੰ ਕੀਤਾ ਪੁਲਿਸ ਨੂੰ ਹੀ ਹੋ ਆਈ ਸੀਗੀ ਰੋ ਹਾਂਜੀ ਆਈ ਸੀਗੀ ਸੱਚ ਗੱਲ ਵੀ ਕੀਤਾ ਉਹਨਾਂ ਨੇ ਹਾਂਜੀ ਹਾਂਜੀ ਥੋੜੀ ਫੱਟਲੇ ਗਏ ਸਰ ਕੀ ਨਾਮ ਹੈ ਜੀ ਆਪਣਾ ਸੁਰੇਂਦਰ ਕੁਮਾਰਾ ਜੀ ਮੇਰਾ ਨਾਮ ਪਿੰਡ ਮੱਟੀ ਤੋਂ ਮੇਰੀ ਘਰ ਵਾਲੀ ਸਰਪੰਚ ਹੈ ਪੂਨਮ ਸਰ ਕੀ ਮਾਮਲਾ ਜਿਸ ਤਰ੍ਹਾਂ ਕਹਿੰਦੇ ਕਿ ਸਿੱਧਕੀ ਤੇ ਰਹਿ ਗਏ ਨੇ ਸਰ ਕੱਲ ਸ਼ਾਮ ਨੂੰ 5 ਵਜੇ ਮੈਨੂੰ ਜਾਣਕਾਰੀ ਮਿਲੀ ਹੈ ਕਿ ਸਾਡੇ ਪਿੰਡੇ ਦੇ ਦੋ ਮੁੰਡੇ ਦਰਿਆ ਵਾਲੀ ਸਾਈਡ ਨਹਾਣ ਲਈ ਗਏ ਸੀਗੇ ਦੁਪਹਿਰੇ ਤੇ ਉਹਨਾਂ ਨੂੰ ਦਰਿਆ ਤੋਂ ਪਾਰੋਂ ਤਿੰਨ ਬੰਦੇ ਕ੍ਰੋਸ ਕੀਤਾ ਪਾਣੀ ਬੰਦ ਸੀਗਾ ਦਰਿਆ ਦਾ ਜਦੋਂ ਪਾਰ ਆਏ ਆ ਤੇ ਇੱਕ ਮੁੰਡੇ ਨੇ ਪੁੱਛਿਆ ਉਹਨਾਂ ਨੂੰ ਜਾ ਕੇ ਕਹਦਾ ਭਾਜੀ ਤੁਸੀਂ ਕਿੱਥੋਂ ਆਏ ਉਹ ਕਹਿੰਦਾ ਇੱਕ ਢੂਗੇ ਤੋਂ ਆਏ ਆ ਦੋ ਬੰਦੇ ਡੋਗਰੀ ਬੋਲਦੇ ਸੀਗਾ ਇੱਕ ਸੀਗਾ ਉਹਨੇ ਤੰਬਾ ਪਾਇਆ ਸੀਗਾ ਆਪਣਾ ਪਹਿਰਾਵਾ ਜਦਾ ਕਸ਼ਮੀਰੀ ਹੁੰਦਾ ਕੋਈ ਤੇ ਉਹਨੇ ਬੈਗ ਲਿਆ ਸੀ ਉਹਨਾਂ ਨੇ ਫੌਜੀਆ ਵਾਲਾ ਵੱਡਾ ਲੰਬਾ ਬੈਗ ਸੀਗਾ ਤੇ ਉਹਨਾਂ ਨੇ ਪੁੱਛਿਆ ਅਸੀਂ ਕਿੱਥੂਏ ਤੋਂ ਆਏ ਆ ਤਾਂ ਅਸੀਂ ਇੱਧਰ ਜਾਣਾ ਮੱਟੀਕੋਟ ਤੇ ਉਹਨੇ ਕਿਹਾ ਮੱਟੀਕੋਟ ਦਾ ਮੈਂ ਦੱਸੂ ਕਿੱ데 ਘਰ ਜਾਣਾ ਉਹ ਕਹਿੰਦੇ ਨਹੀਂ ਅਸੀਂ ਸਾਡੀ ਗੱਡੀ ਖੜੀ ਆ ਅੱਗੇ ਬੰਨਾ ਮਾਰਤਾ ਉਹਨਾਂ ਗੱਡੀ ਖੜੀ ਹੈ ਤਾਂ ਅਸੀਂ ਗੱਡੀ 'ਚ ਜਾਣਾ ਹੈ ਅੱਗੇ ਜਲੰਧਰ ਵਾਲੀ ਸਾਈਡ ਜਾਣਾ ਹੈ ਤੇ ਉਸ ਤੋਂ ਬਾਅਦ ਉਹ ਕਹਿੰਦੇ ਸਾਨੂੰ ਰਸਤਾ ਦੱਸ ਦਿਓ ਅੱਗੇ ਕਿੱਥੋਂ ਜਾਣਾ ਜਿਲੇ ਉਹਨਾ ਬੈਗ ਚੱਕਿਆ ਬੈਗ ਚੋਂ ਆਵਾਜ਼ ਆਈ ਲੋਹੇ ਦੀ ਠਣਕਣ ਵਾਲੀ ਤੋਂ ਮੁੰਡਾ ਡਰ ਗਿਆ ਕੋਈ ਇਦਾਂ ਦੀ ਸ਼ਕੀ ਅੱਜਕੱਲ ਹਾਲਾਤ ਠੀਕ ਨਹੀਂ ਹੈਗੇ ਜੰਮੂ ਕਸ਼ਮੀਰ ਦੇ ਉਹ ਡਰ ਗਿਆ ਕਹਿੰਦਾ ਭਾਜੀ ਇਹ ਗਿਆ ਅਗੇ ਰਸਤਾ ਤਾਂ ਕਹਿੰਦਾ ਸਾਨੂੰ ਅਗੇ ਛੱਡਾ ਉਹ ਕਹਿੰਦਾ ਮੈਂ ਮੋਟਰਸਾਈਕਲ ਲੈ ਗਿਆ ਮੇਰਾ ਮੋਟਰਸਾਈਕਲ ਹੈ ਪਿੱਛੇ ਮੈਂ ਲੈ ਗਿਆ ਨਾ ਤੁਹਾਨੂੰ ਤੁਸੀਂ ਚਲੋ ਅੱਗੇ ਜਿਲੇ ਅੱਗੇ ਗਿਆ ਮੁੰਡਾ ਡਰ ਗਿਆ ਮਗਰ ਨਹੀਂ ਗਿਆ ਉਹ ਮੋਟਰਸਾਈਕਲ ਲੈ ਕੇ ਦੂਜੀ ਸਾਈਡ ਚੋਂ ਨੇ ਜੰਗਲ ਚ ਮੋਟਰਸਾਈਕਲ ਕੱਢ ਕੇ ਇੱਥੇ ਆ ਗਿਆ ਇਹ ਪਿੰਡ ਚ ਆ ਗਿਆ ਪਿੰਡ ਚ ਰੋਡ ਚ ਆ ਕੇ ਉਹਨਾਂ ਪੈਸਕੋਵਾਲ ਵਗੈਰਾ ਨੂੰ ਦੱਸਿਆ ਤੇ ਪੈਸਕੋਵ ਕਿ ਪਾਸ਼ਾ ਦੀ ਗੱਲ ਕਰੀਏ ਤੇ ਕਿਹੜੀ ਬੋਲਦੇ ਬੇ ਸੀ ਉਹ ਡੋਗਰੀ ਬੋਲਦੇ ਸੀ ਕਿ ਦੋ ਤੇ ਇੱਕ ਬੋਲਿਆ ਨਹੀਂ ਸੀਗਾ ਪੁਲਿਸ ਵੱਲੋਂ ਕੋਈ ਸਰਚ ਭਿਆਨ ਚਲਾਇਆ ਗਿਆ ਪਾ ਪੁਲਿਸ ਕੱਲ ਸ਼ਾਮ 5 ਵਜੇ ਤੋਂ ਇੱਥੇ ਸਰਚ ਭਿਆਨ ਕਰ ਰਹੀ ਹੈ ਤੇ ਹੁਣ ਸਵੇਰੇ ਵੀ ਇੱਥੇ ਕਾਫੀ ਫੋਰਸ ਆਈ ਹੈ ਹਾਂਜੀ ਹਾਂਜੀ ਹੁਣ ਵੀ ਕਰ ਰਹੇ ਆ ਦਰਿਆ 'ਚ ਸਰਚ ਭਿਆਨ ਚੱਲ ਰਿਹਾ ਹੈ ਨਹੀਂ ਉਹਨਾਂ ਦੀ ਕੋਈ ਜਾਣਕਾਰੀ ਨਹੀਂ ਕਿੱਥੇ ਗਏ ਜੀ ਉੱਥੇ ਦਰਿਆ ਦੇ ਨੇੜੇ ਜੰਗਲ ਬਹੁਤ ਹੈਗਾ ਇੱਥੇ ਪਤਾ ਨਹੀਂ ਅੱਗੇ ਚੱਲ ਗਏ ਜਾਂ ਇੱਥੇ ਲੁਕ ਗਏ ਪਤਾ ਨਹੀਂ ਜੀ ਸਰ ਸਰਚ ਭਿਆਨ ਤੁਹਾਡੇ ਵੱਲ ਚਲਾਇਆ ਜਾ ਰਿਹਾ ਪਿੰਡ ਮੱਟੀ ਦੇ ਵਿੱਚ ਕੀ ਕਹਿੰਦਾ ਇਹ ਤਾਂ ਕਹਿਣਾ ਹੈ ਕਿ ਕੱਲ ਤਿੰਨ ਸੱਕੀ ਬੰਦੇ ਦਿਖੇ ਗਏ ਸੀ ਪਿੰਡ ਵਾਲਿਆਂ ਨੇ ਉਹਨਾਂ ਇਨਫੋਰਮੇਸ਼ਨ ਸੀਨੀਅਰ ਅਫਸਰ ਨੂੰ ਦਿੱਤੀ ਸੀ ਅਸੀਂ ਮੌਕੇ ਤੇ ਸਰਚ ਕੀਤੀ ਸੀ ਰਾਤ ਨਾਕੇ ਵੀ ਲਗਾਏ ਸੀ ਤੇ ਹੁਣ ਸਵੇਰ ਤੋਂ ਸੱਚ ਬੰਦ ਚੱਲ ਰਿਹਾ ਵਾ ਪਰ ਅਜ ਤੱਕ ਕੁਸਾਨਾ ਲੱਭੜੀ ਨਹੀਂ ਤੇ ਪਿੰਡ ਦੇ ਲੋਕਾਂ ਨੇ ਕੀ ਦੱਸਿਆ ਜੀ ਕੀ ਹੈਗਾ ਜੀ ਇਸ ਸਬੰਧ ਉਹ ਕਹਿੰਦੇ ਕਿ ਤਿੰਨ ਪਰਸਨ ਸੀ ਦੋ ਡੋਗਰਾ ਟਾਈਪ ਸੀ ਇੱਕ ਹੈਗਾ ਸੀ ਕੁਚਾ ਟਾਈਪ ਸੀ ਲੰਬਾ ਸੀ ਉਹਨਾਂ ਕੋਲ ਲੰਬਾ ਬੈਗ ਸੀ ਘਰੇ ਰੇ ਸੀ ਤੇ ਜਦੋਂ ਉਹਨਾਂ ਕਿਹਾ ਕਿ ਇਸੀ ਪਾਰ ਜਾਣਾ ਕੋਈ ਸਾਨੂੰ ਕੋਈ ਲਿਫਟ ਦੇ ਦੋ ਜੋ ਬੈਗ ਥਲੇ ਰੱਖ ਲੱਗੇ ਸੀ ਉਹ ਖੜਕਿਆ ਸੀ ਉਸ ਤੋਂ ਬਾਅਦ ਮੁੰਡੇ ਨਿਕਲ ਗਏ ਤਾਂ ਨਹੀਂ ਲੱਭੇ ਫਿਰ ਸਰਚ ਵੀ ਹ ਲਗਾਤਾਰ ਜਾਰੀ ਹੈ ਜੀ ਸਰਚ ਵੀ ਹ ਲਗਾਤਾਰ ਚੱਲ ਰਹੀ ਹੈ ਕੋਈ ਇਕਠੂ ਹੈ ਵਾਰਦਾਤ ਕਰਕੇ ਸਰਚ ਹੈ ਐਸਐਸਪੀ ਪਠਾਨਕੋਟ ਦੇ ਦਿਸਨ ਦੇ ਮੁਤਾਬਕ ਇਹ 10 15 ਦਿਨ ਤੋਂ ਚੱਲ ਰਿਹਾ ਸਾਰੇ ਪੁਲਿਸਰਾਂ ਰੈਡ ਲੱਟਦੇ ਲੋਕਾਂ ਨੂੰ ਵੀ ਅਪੀਲ ਕਰੋ ਲੋਕਾਂ ਨੂੰ ਇਹ ਅਪੀਲ ਕਰਨਾ ਜਦੋਂ ਕੋਈ ਸਾਨੂੰ ਦਿੱਖੇ ਸਾਨੂੰ ਉਸ ਵੇਲੇ ਫੋਨ ਕਰੋ ਐਸਐਸਪੀ ਸਾਹਿਬ ਨੂੰ ਕਰੋ ਡੀਐਸਪੀ ਸਾਹਿਬ ਨੂੰ ਕਰੋ ਐਸਐਚਓ ਨੂੰ ਕਰੋ ਕੰਟਰੋਲ ਰੂਮ ਦਾ ਫੋਨ ਮੈਂ ਦੇ ਦਿੰਦਾ ਉੱਥੇ ਕਰੋ ਉਦੋਂ 2 3 5 7 ਮਿੰਟ ਚ ਪੁਲਿਸ ਉੱਥੇ ਹਾਜ਼ਰ ਹੋਏ ਆ ਦੇਖਣ ਮੇਰੇ ਤੇ ਅੱਜ ਕਾਫੀ ਪਾਣੀ ਹੁੰਦਾ ਕੱਲ ਕਾਫੀ ਪਾਣੀ ਬੰਦ ਸੀ ਕੀ ਲੱਗਦਾ ਹੋਵੇ ਆ ਪਾਣੀ ਹੁੰਦਾ ਕਦੇ ਛੜਦੇ ਕਦੇ ਚੱਲਦੇ ਪਿੱਛੋਂ ਪਾਣੀ ਘਟਾ ਰਿਹਾ ਜੀ ਲੱਗਦਾ ਕੋਈ ਲੋਕਲ ਬੰਦਾ ਆ ਗਿਆ ਇਹ ਕਹਿ ਨਹੀਂ ਸਕਦਾ